ਅੱਜ ਸਾਡੇ 5994 ਸਾਥੀਆਂ ਨੇ ETT 5994 ਭਰਤੀ ਪੂਰੀ ਕਰਵਾਉਣ ਲਈ ਅੱਜ ਤੋਂ ਉਲੀਕੇ ਹੋਏ ਪ੍ਰੋਗਰਾਮਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਜੇ ਸਰਕਾਰ ਆਉਣ ਵਾਲੀ 30 ਤਾਰੀਖ ਨੂੰ ਸਾਡੀ ਕੋਈ ਕੋਰਟ ਦੇ ਵਿੱਚ ਸੁਣਵਾਈ ਨਹੀਂ ਕਰਦੀ ਜਾਂ ਆਪਣਾ ਪੱਖ ਨਹੀਂ ਰੱਖਦੀ, ਤਾਂ ਇਸ ਤੋਂ ਬਾਅਦ ਸਾਡੇ ਸੰਘਰਸ਼ ਨੂੰ ਅਸੀਂ ਹੋਰ ਤਿੱਖੇ ਰੂਪ ਵਿੱਚ ਮਨਾਵਾਂਗੇ। ਤੇ ਆਉਣ ਵਾਲੇ ਸਮੇਂ ਵਿੱਚ, ਹਾਲੇ ਤੱਕ ਸਰਕਾਰ ਬਾਰੇ ਮੈਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕਾਂ ਦੀ ਸੱਚਾਈ ਝੂਠੀ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਸਲੀ ਚਿਹਰਾ ਹੁਣ ਅਧਿਆਪਕ ਵਰਗ ਹੀ ਦਿਖਾਏਗਾ। ਜੇ ਸਾਡੀ ਮੰਗ ਪੂਰੀ ਨਾ ਕੀਤੀ ਗਈ, ਤਾਂ ਅਸੀਂ ਇਹਨਾਂ ਦਾ ਭੰਡੀ ਪ੍ਰਚਾਰ ਇੰਨੇ ਜਚਵੇਂ ਜ਼ੋਰਾਂ ਨਾਲ ਕਰਾਂਗੇ ਕਿ ਹੁਣ ਤੱਕ ਇਹਨਾਂ ਨੇ ਅਧਿਆਪਕਾਂ ਨੂੰ ਪੜ੍ਹਾਉਂਦੇ ਦੇਖਿਆ ਹੈ। ਇਸ ਤੋਂ ਬਾਅਦ ਭੰਡੀ ਪ੍ਰਚਾਰ ਦੇ ਵਿੱਚ ਇਹ ਅਧਿਆਪਕਾਂ ਦੇ ਨਾਅਰੇ ਖੂਬ ਸਮੇਂ ਦੇ ਸਮੇਂ ਦੇ ਨਾਲ ਦੇਖਦੇ ਰਹਿਣਗੇ।
ਪੰਜਾਬ
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੱਪੀਆਂ ਦਾ ਟੋਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!